ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਪਾਣੀਆਂ ਦੇ ਨਾਮ ਤੇ ਜਾਣਿਆ ਜਾਂਦਾ, ਪੰਜ ਦਰਿਆਵਾਂ ਦੀ ਧਰਤੀ। ਭਾਵੇਂ ਅੱਜ ਪੰਜ ਦਰਿਆ ਨਹੀਂ ਹੈ, ਪਰ ਪੰਜਾਬ ਦੀ ਰੂਹ ਦੇ ਵਿੱਚ ਪਾਣੀ ਹੈ। ਪੰਜਾਬ ਦੀ ਆਰਥਿਕਤਾ ਪਾਣੀ ਦੇ ਨਾਲ ਹੈ। ਅੱਜ ਪੰਜਾਬ ਦੀ ਪਾਣੀਆਂ ਦੇ ਮਸਲੇ ਨੂੰ ਲੈ ਕੇ ਬਹੁਤ ਵੱਡਾ ਇੱਕ ਘਮਾਸਾਨ ਹੈ, ਜਿਹਨੂੰ ਕਹਿ ਲਈਏ ਵੀ ਕਿ ਰਾਜਨੀਤਿਕ ਬਹੁਤ ਵੱਡੇ ਜਿਹੜੇ ਆ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉੱਥੇ ਬੰਨ੍ਹ ਤੇ ਜਾ ਕੇ ਉਹ ਜਿੰਦੇ ਲਾਉਂਦੇ ਆ ਤੇ ਉੱਥੇ ਪੁਲਿਸ ਦਾ ਪਹਿਰਾ ਲਾ ਦਿੰਦੇ ਆ ਤੇ ਉੱਥੇ ਧਰਨਾ ਦੇਣ ਦੀ ਗੱਲ ਕਰਦੇ ਆ। ਤੇ ਕੋਈ ਪਾਰਟੀ ਜਿਹੜੀ ਆ ਅੱਜ ਤੋਂ ਪਹਿਲਾਂ ਜਿਹੜੀ ਇੰਦਰਾ ਗਾਂਧੀ ਦੇ ਸਮੇਂ ਤੇ ਕਾਂਗਰਸ ਨੇ ਉੱਥੇ ਕਪੂਰੀ ਦੇ ਮੋਰਚੇ ਵੇਲੇ ਉੱਥੇ ਇੱਥੇ ਹੀ SYL ਦਾ ਟੱਕ ਲਾਇਆ ਤੇ ਪੰਜਾਬ ਦੇ ਪਾਣੀ ਨੂੰ ਖੋਹਣ ਦੀ ਗੱਲ ਹੋਈ। ਤੇ ਇਹ ਅੱਜ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਪਾਲਿਸੀ ਜਿਹੜੀ ਇਹ ਇੱਕ ਦੋ ਦਿਨਾਂ ਦੇ ਵਿੱਚ ਹੀ ਕਿੰਨੇ ਜਾਣੇ ਬਦਲ ਕੇ ਆਪਣਾ ਹਮਾਇਤੀ ਲਿਆ ਕੇ ਪਾਣੀ ਜਬਰੀ ਤੌਰ ਤੇ ਹਰਿਆਣੇ ਨੂੰ ਦੇਣ ਦੀ ਗੱਲ ਕਰਦੀ ਆ। ਤੇ ਪਿੱਛੇ ਚੋਣਾਂ ਵੀ ਹੁੰਦੀਆਂ ਨੇ ਤੇ ਚੋਣਾਂ ਵੇਲੇ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਇੱਥੇ ਸਰਕਾਰ ਹੈ, ਤਾਂ ਉਹ ਸਟੇਜਾਂ ਤੇ ਵੱਡੇ ਐਲਾਨ ਕਰਦੇ ਆ ਕਿ ਪਾਣੀ ਜਿਹੜਾ ਵਾ ਉਹ ਹਰਿਆਣੇ ਨੂੰ ਦਿੱਤਾ ਜਾਵੇ, ਗਾਂਹ ਦਿੱਲੀ ਨੂੰ ਦੇਣ ਦੀ ਵੀ ਗੱਲ ਕਰਦੇ ਆ। ਭਾਵੇਂ ਕਿ ਜਮਨਾ ਉਹਨਾਂ ਦੇ ਵਿੱਚ ਵਗਦੀ ਆ, ਉਸ ਦਾ ਹਿੱਸਾ ਹਰਿਆਣੇ ਨੂੰ ਦੇਣ ਦੀ ਗੱਲ ਕਦੇ ਨਹੀਂ ਕੀਤੀ ਗਈ। ਮੈਂ ਇਹ ਸਮਝਦਾ ਕਿ ਜਿੱਥੇ ਰਾਜਨੀਤਿਕ ਤੌਰ ਤੇ ਪਹਿਰੇਦਾਰੀਆਂ ਚੱਲ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇਸ ਸੰਬੰਧੀ ਮੋਰਚਾ ਲਾਉਣ ਦੀ ਗੱਲ ਕੀਤੀ ਹੈ, ਕਿਉਂਕਿ ਬੁਨਿਆਦੀ ਤੌਰ ਤੇ ਇਸ ਸੂਬੇ ਦੇ ਹੱਕਾਂ ਦੀ, ਹਿੱਤਾਂ ਦੀ ਤਰਜਮਾਨੀ ਤੇ ਲੜਾਈ ਲੜਦਾ ਉਹ ਅਕਾਲੀ ਦਲ ਲੜਦਾ। ਪਰ ਇੱਥੇ ਇੱਕ ਹੋਰ ਵੱਖਰਾ ਸਵਾਲ ਹੈ ਜਿਸ ਨੂੰ ਸਮਝਣ ਦੀ ਲੋੜ ਹੈ ਤੇ ਬੜਾ ਗੰਭੀਰ ਮਾਮਲਾ ਵਾ, ਜਿਹੜਾ ਕਿ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਸਾਰੇ ਮਾਮਲੇ ਦੇ ਵਿੱਚ ਪਾਣੀ ਜਿੰਨਾ ਦਿੱਤਾ ਜਾਂਦਾ ਉਹ 21 ਮਈ ਤੋਂ ਅਗਲੀ 21 ਮਈ ਤੱਕ ਦਾ ਕੋਟਾ ਹੁੰਦਾ। ਤਾਂ ਅੱਜ ਕਰੀਬ 1 ਮਈ ਹੈ ਜਾਂ 2 ਮਈ ਹੈ, ਇਸ ਅੱਜ ਜਿਹੜੀ ਆ ਮੰਗ ਕੀਤੀ ਜਾ ਰਹੀ ਆ ਕਿ ਹਰਿਆਣੇ ਨੂੰ ਵਾਧੂ ਪਾਣੀ ਦਿੱਤਾ ਜਾਵੇ ਪੀਣ ਵਾਸਤੇ, ਜਦੋਂ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਗਿਣਤੀ ਮਿਣਤੀ ਕਰਕੇ ਇਹ ਦੱਸਦੇ ਆ ਕਿ ਹਰਿਆਣੇ ਦਾ ਕੋਟਾ ਪੂਰਾ ਹੋ ਗਿਆ। ਪਰ ਹਰਿਆਣੇ ਦਾ ਸੈਣੀ ਜਿਹੜਾ ਮੁੱਖ ਮੰਤਰੀ ਆ ਉਹ ਇਹ ਗੱਲ ਕਹਿੰਦਾ ਕਿ ਪੀਣ ਵਾਸਤੇ ਪਾਣੀ ਦਿੱਤਾ ਜਾਵੇ, ਜਿਹਦੇ ਪਿੱਛੇ ਇੱਕ ਬੜੀ ਡੂੰਘੀ ਗੱਲ ਛੁਪੀ ਹੋਈ ਆ ਕਿ ਪੀਣ ਵਾਲੇ ਪਾਣੀ ਦੇਣ ਦਾ ਤਾਂ ਇਤਰਾਜ਼ ਹੀ ਕੋਈ ਨਹੀਂ ਹੋਣਾ ਚਾਹੀਦਾ। ਜਦੋਂ ਪੰਜਾਬ ਦੇ ਲੋਕ, ਪੰਜਾਬ ਦੇ ਲੀਡਰ, ਪੰਜਾਬ ਦੀ ਕਿਸਾਨੀ ਇਹ ਗੱਲ ਕਹੇਗੀ ਕਿ ਜਿਹੜਾ ਉਹਨਾਂ ਦਾ ਬਣਦਾ ਪਾਣੀ ਉਹਨਾਂ ਨੂੰ ਦੇ ਦਿੱਤਾ ਗਿਆ, ਤੇ ਉੱਥੇ ਇਹ ਗੱਲ ਆਏਗੀ ਕਿ ਪੰਜਾਬ ਪੀਣ ਵਾਸਤੇ ਪਾਣੀ ਨਹੀਂ ਦੇ ਰਿਹਾ। ਇਹਦਾ ਮਤਲਬ ਕੀ ਹੋਏਗਾ ਕਿ ਪੰਜਾਬ ਦੇ ਲਈ ਹਰਿਆਣਾ ਵਿੱਚ ਬੈਠਾ ਚਾਹੇ ਸਿੱਖ ਹੈ ਚਾਹੇ ਕੋਈ ਆ, ਉਹ ਉਹਨਾਂ ਦੇ ਦੁਸ਼ਮਣ ਦੇ ਤੌਰ ਤੇ ਜਾਣਿਆ ਜਾਏਗਾ ਕਿ ਇਹ ਪੀਣ ਵਾਸਤੇ ਪਾਣੀ ਨਹੀਂ ਦਿੰਦੇ। ਇਸ ਤਰ੍ਹਾਂ ਦਾ ਸਵਾਲ ਮੈਦਾਨ ਦੇ ਵਿੱਚ ਸਿੱਟਿਆ ਗਿਆ ਵਾ। ਸੋ ਭਾਵੇਂ ਕਿ ਇਹ ਜਿਹੜੀ ਮੌਜੂਦਾ ਸਰਕਾਰ ਆ, ਇਹ ਆਪਦੇ ਸਮੇਂ ਤੇ ਪਿਛਲੇ 2 ਸਾਲਾਂ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਸੀ, ਕੇਜਰੀਵਾਲ ਦੇ ਕਹਿਣ ਤੇ ਵਾਧੂ ਪਾਣੀ ਜਿਹੜੀ ਆਮ ਆਦਮੀ ਸਰਕਾਰ ਦਿੰਦੀ ਰਹੀ ਆ। ਇਸ ਤੋਂ ਪਹਿਲਾਂ ਵੀ ਬੜੇ ਅੰਕੜੇ ਸਾਹਮਣੇ ਨੇ, ਜਿਹੜੇ ਅੰਕੜਿਆਂ ਵਿੱਚ ਕਿਹਾ ਜਾਂਦਾ, ਪਿੱਛੇ ਚਾਹੇ ਕਾਂਗਰਸ ਆਈ, ਕਿ BBMB ਦੇ ਵਿੱਚ ਆਪਣਾ ਕੋਟਾ ਹੀ ਪੂਰਾ ਨਹੀਂ ਕਰਦੇ ਰਹੇ। ਮੌਜੂਦਾ ਪੰਜਾਬ ਸਰਕਾਰ ਆਪਦਾ ਨੁਮਾਇੰਦਗਾ ਭੇਜਣ ਤੋਂ ਹੀ ਦੇਰੀ ਕਰ ਦਿੰਦੀ ਰਹੀ। ਸੋ ਕੇਂਦਰ ਆਪਣੇ ਤੌਰ ਤੇ ਉੱਥੇ ਕਾਬਜ਼ ਹੋ ਗਿਆ। ਪਰ ਅੱਜ ਜਿਹੜੀ ਫਿਕਰਮੰਦੀ ਆ ਕਿ ਪੰਜਾਬ ਨੂੰ ਤੇ ਖਾਸ ਤੌਰ ਤੇ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ ਕਿ ਪੰਜਾਬ ਦੇ ਲੋਕ ਪੀਣ ਵਾਸਤੇ ਪਾਣੀ ਨਹੀਂ ਦੇ ਰਹੇ, ਪਰ ਇਤਿਹਾਸ ਇਸ ਗੱਲ ਦਾ ਗਵਾਹ ਹੈ। ਕਿਵੇਂ ਮਿਟਾ ਦੋਗੇ? ਜੰਗ ਦੇ ਅੰਦਰ ਜਿਹੜੇ ਸਾਡੇ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਆ ਤੇ ਕਿਸੇ ਤੇ ਆਫਤ ਆਉਂਦੀ ਆ, ਇਥੋਂ ਤੱਕ ਵੀ ਸਾਹਾਂ ਦੇ ਲੰਗਰ ਵੀ ਲਾਉਂਦੇ ਆ। ਸੋ ਇਹ ਗੱਲ ਬੜੀ ਗੰਭੀਰਤਾ ਵਾਲੀ ਆ, ਸਾਨੂੰ ਸਮਝਣੀ ਪਏਗੀ। ਇਹ ਸਾਰੇ ਮਾਮਲੇ ਦੇ ਵਿੱਚ ਇਹ ਲੁਕਵਾਂ ਏਜੰਡਾ ਪੰਜਾਬ ਨੂੰ ਤੇ ਸਿੱਖਾਂ ਨੂੰ ਬਦਨਾਮ ਕਰਨ ਦਾ, ਜਿਹਦੇ ਵਿੱਚ ਭਾਜਪਾ ਵੀ ਤੇ ਕਾਂਗਰਸ ਵੀ ਤੇ ਮੌਜੂਦਾ ਸਰਕਾਰ ਵੀ ਸ਼ਾਮਲ ਹੈ, ਜਦੋਂ ਕਿ 21 ਤਰੀਕ ਨੂੰ ਮੁੜ ਤੋਂ ਇਹ ਜਿਹੜਾ ਪਾਣੀ ਦਿੱਤਾ ਜਾਣਾ। ਪਰ ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਸਿਆਸੀ ਡਰਾਮੇ ਕਰਕੇ, ਨਾਟਕ ਕਰਕੇ ਆਪਣੀ ਬੱਲੇ ਬੱਲੇ ਖੱਟੀ ਜਾਣੀ ਆ, ਪਰ ਸਿੱਖਾਂ ਨੂੰ ਤੇ ਪੰਜਾਬ ਨੂੰ ਬਦਨਾਮ ਕੀਤਾ ਜਾਏਗਾ। ਇਹ ਗੱਲ ਸਮਝਣ ਦੀ ਲੋੜ ਹੈ, ਬਚਣ ਦੀ ਲੋੜ ਹੈ। ਇਸ ਦੇ ਖਿਲਾਫ ਵੀ ਜਿਹੜਾ ਨੈਰੇਟਿਵ ਬਣਾਇਆ ਜਾ ਰਿਹਾ, ਇਸ ਦੇ ਖਿਲਾਫ ਵੀ ਖੜ੍ਹਨ ਦੀ ਲੋੜ ਹੈ ਕਿ ਪੰਜਾਬ ਤਾਂ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ, ਹਰਿਆਣੇ ਵਾਲੇ ਸਾਡੇ ਭਰਾ ਨੇ, ਪਰ ਆਪਣੇ ਹਿੱਸੇ ਦੀ ਗੱਲ ਤੇ ਗਿਣਤੀ ਮਿਣਤੀ ਦੀ ਗੱਲ ਪੰਜਾਬ ਜਿਹੜਾ ਕਰ ਰਿਹਾ, ਇਹ ਆਪਣੇ ਹੱਕ ਦੀ ਗੱਲ ਕਰ ਰਿਹਾ, ਨਾ ਕਿ ਕਿਸੇ ਦਾ ਹੱਕ ਖੋਹ ਰਿਹਾ।